ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪੀਜੀਆਈ ਦੇ ਵਿੱਚ ਆਏ ਆ ਜੀ ਤੇ ਅੱਜ ਉਰੇ ਦੇ ਤੁਹਾਨੂੰ ਹਾਲਾਤ ਦਿਖਾਵਾਂਗੇ ਥੋੜ੍ਹੇ ਜਿਹੇ ਕਿੱਦਾਂ ਦੇ ਨੇ, ਆਮ ਜਨਤਾ ਜਿਹੜੀ ਬੈਠੀ ਹੈ ਕਿੱਦਾਂ ਵਿਚਾਰੀ ਪਰੇਸ਼ਾਨ ਹੋ ਰਹੀ ਹੈ। ਤੇ ਸਾਡਾ ਵੀ ਨੰਬਰ ਲੱਗਾ ਆ ਪੰਜਾਹ ਨੰਬਰ ਸਾਡਾ, ਤੇ ਅਸੀਂ ਕਾਰਡ ਜਮ੍ਹਾਂ ਕਰਾ ਕੇ ਆਏ ਹਾਂ ਅੱਜ। ਤੇ ਸਾਨੂੰ ਮੂਹਰੇ ਸਿਕਿਉਰਿਟੀ ਗਾਰਡ ਕਹਿੰਦਾ ਵੀ ਤੁਸੀਂ ਤਕਰੀਬਨ ਸਾਢੇ ਗਿਆਰਾਂ ਵਜੇ ਆਇਓ। ਅਸੀਂ ਆਏ ਹੋਏ ਆ ਜੀ ਇੱਥੇ ਤਕਰੀਬਨ ਪੰਜ ਵਜੇ ਦੇ। ਤੇ ਬਾਕੀ ਪਬਲਿਕ ਬੈਠੀ ਹੈ ਤੁਹਾਡੇ ਸਾਹਮਣੇ, ਦੇਖੋ ਕਿੱਦਾਂ ਹਰਾਸਮੈਂਟ ਹੋ ਰਹੀ ਹੈ। ਤੇ ਸਾਡੀ ਸਰਕਾਰ ਨੂੰ ਇੱਕ ਸਾਡੀ ਇਹ ਸਰਕਾਰ ਨੂੰ ਇੱਕ ਹੱਥ ਬੰਨ੍ਹ ਬੇਨਤੀ ਹੈ ਵੀ ਜਿਹੜੀ ਇਹ ਪੀਜੀਆਈ ਦੀ ਬ੍ਰਾਂਚ ਹੈ, ਵੀ ਇਹਦੀਆਂ ਕਈ ਬ੍ਰਾਂਚਾਂ ਹੋਰ ਤਿਆਰ ਕੀਤੀਆਂ ਜਾਣ ਪੰਜਾਬ ਦੇ ਵਿੱਚ, ਤਾਂ ਕਿ ਜੋ ਜਿਹੜੀ ਆਮ ਜਨਤਾ ਹੈ ਨਾ, ਵੀ ਇਹਨਾਂ ਨੂੰ ਇਲਾਜ ਕਰਾਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ ਜੀ। ਅਸੀਂ ਮੈਨੂੰ ਤਕਰੀਬਨ ਇੱਥੇ ਦੋ ਤਿੰਨ ਮਹੀਨੇ ਹੋ ਗਏ, ਮੈਂ ਪਹਿਲਾਂ ਆਪਣੀ ਵਾਈਫ ਨੂੰ ਵੀ ਲੈ ਕੇ ਆਉਂਦਾ ਰਿਹਾ ਅਤੇ ਅਸੀਂ ਇੰਨੇ ਹਰਾਸਮੈਂਟ ਹੁੰਦੇ ਰਹੇ ਹਾਂ, ਕਈ ਵਾਰ ਸਾਨੂੰ ਡਾਕਟਰ ਨਹੀਂ ਸੀ ਮਿਲਦਾ ਜੀ। ਜੇ ਡਾਕਟਰ ਮਿਲ ਵੀ ਜਾਂਦਾ ਤਾ ਤਾਂ ਸਾਡਾ ਟਾਈਮ ਥੋੜ੍ਹਾ ਹੁੰਦਾ ਸੀਗਾ। ਕਈ ਵਾਰ ਅਸੀਂ ਰਾਤ ਨੂੰ ਅੱਠ ਵਜੇ ਵੀ ਪਹੁੰਚਦੇ ਤੇ ਘਰ ਜੀ। ਸਾਨੂੰ ਸਾਡੇ ਏਰੀਏ 'ਚੋਂ ਚੰਡੀਗੜ੍ਹ ਹੈ ਜੀ ਪੰਜਾਹ ਸੱਠ ਕਿਲੋਮੀਟਰ ਪੈ ਜਾਂਦਾ ਜੀ। ਮੈਂ ਬਾਈਕ 'ਤੇ ਆਉਂਦਾ ਰਿਹਾ ਜੀ ਆਪਣੀ ਵਾਈਫ ਨੂੰ ਲੈ ਕੇ। ਸਾਡੇ ਕੋਲ ਟਾਈਮ ਹੀ ਥੋੜ੍ਹਾ ਹੋ ਜਾਂਦਾ ਕਈ ਵਾਰ ਜੀ, ਕਈ ਵਾਰ ਸਾਨੂੰ ਮੁੜਨਾ ਵੀ ਪੈਂਦਾ ਜੀ ਵਾਪਸ। ਤਾਂ ਕਰਕੇ ਇਹ ਤੁਹਾਨੂੰ ਅੱਜ ਵੀਡੀਓ ਦਿਖਾ ਰਹੇ ਹਾਂ ਵੀ ਤਾਂ ਜੋ ਸਰਕਾਰ ਨੂੰ ਇਹ ਦੇਖ ਕੇ ਪਤਾ ਲੱਗ ਸਕੇ ਵੀ ਜਿਹੜੀ ਆਮ ਜਨਤਾ ਕਿੰਨੀ ਕੁ ਦੁਖੀ ਹੈ ਜੀ। ਆਹ ਦੇਖੋ ਤੁਸੀਂ ਕਿਵੇਂ ਥੱਲੇ ਭੁੰਜੇ ਸਰਕਾਰ ਬੈਠੀ ਹੈ ਜਨਤਾ, ਇਹਨਾਂ ਦਾ ਟਾਈਮ ਦੇਖੋ ਕਿੱਦਾਂ ਵਿਚਾਰੇ ਤੜਕੇ ਦੇ ਆਏ ਬੈਠੇ ਨੇ। ਤੇ ਜਿਹੜੀ ਵੀ ਸਾਡੀ ਕੋਈ ਵੀ ਸਰਕਾਰ ਬਣ ਰਹੀ ਹੈ ਜਾਂ ਆਉਣ ਵਾਲੀ ਸਰਕਾਰ ਨੂੰ ਇਹ ਇੱਕ ਸੰਦੇਸ਼ ਆ ਸਾਡਾ ਵੀ ਇਹ ਪੀਜੀਆਈ ਦੀਆਂ ਬ੍ਰਾਂਚਾਂ ਕਈ ਖੋਲ੍ਹੀਆਂ ਜਾਣ। ਇਹ ਇੱਕ ਬ੍ਰਾਂਚ ਹੈ ਪੀਜੀਆਈ ਦੀ ਚੰਡੀਗੜ੍ਹ ਦੇ ਵਿੱਚ। ਅਤੇ ਜਦੋਂ ਵੀ ਕੋਈ ਸਾਡੇ ਲਵੇ ਲਾਉਣੇ ਕੋਈ ਐਕਸੀਡੈਂਟ ਵਗੈਰਾ ਹੋ ਜਾਂਦਾ ਤਾਂ ਸਰਕਾਰੀ ਹਸਪਤਾਲ ਦੇ ਵਿੱਚ ਅਸੀਂ ਮਰੀਜ਼ ਨੂੰ ਲੈ ਜਾਂਦੇ ਹਾਂ, ਤਾਂ ਉੱਥੇ ਜੀ ਉਹ ਮਰੀਜ਼ ਨੂੰ ਕਹਿੰਦੇ ਤੁਹਾਡੇ ਮਰੀਜ਼ ਕੋਲ ਤਕਰੀਬਨ ਅੱਧਾ ਘੰਟਾ ਪੌਣਾ ਘੰਟਾ ਹੀ ਹੈ। ਤਕਰੀਬਨ ਸਾਨੂੰ ਜੀ ਡੇਢ ਘੰਟਾ ਇੱਥੇ ਲੱਗ ਜਾਂਦਾ ਪੀਜੀਆਈ ਤੱਕ ਆਉਣ ਨੂੰ ਜੀ। ਜਾਨੂੰ ਰਸਤੇ ਦੇ ਵਿੱਚ ਸਾਡਾ ਮਰੀਜ਼ ਪੂਰਾ ਹੋ ਜਾਂਦਾ ਜੀ। ਮੈਂ ਜੀ ਇਹ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਸਾਡੀਆਂ ਪੀਜੀਆਈ ਦੀਆਂ ਬ੍ਰਾਂਚਾਂ ਖੋਲ੍ਹੀਆਂ ਜਾਣ ਪੰਜਾਬ ਦੇ ਵਿੱਚ ਅਲੱਗ-ਅਲੱਗ ਕਿਤੇ ਵੀ ਥਾਵਾਂ 'ਤੇ ਜਿੱਥੇ ਤੁਹਾਨੂੰ ਬੈੱਡ ਲੱਗਦਾ, ਵੀ ਤਾਂ ਕਿ ਜੋ ਆਮ ਜਨਤਾ ਨਾ ਜੀ ਇਲਾਜ ਸਹੀ ਢੰਗ ਨਾਲ ਹੋ ਸਕੇ ਉਹਨਾਂ ਦਾ। ਜਿਹੜੇ ਇਹ ਇੰਨੇ ਵਿਚਾਰੇ ਲੋਕ ਪਰੇਸ਼ਾਨ ਹੋ ਰਹੇ ਨੇ, ਦੇਖੋ ਇੱਕ ਬੈਠਣਾ ਕਿੰਨਾ ਔਖਾ ਮਰੀਜ਼ ਬੰਦੇ ਨੂੰ, ਤੁਸੀਂ ਦੇਖ ਸਕਦੇ ਹੋ। ਬਾਕੀ ਸਰਕਾਰ ਨੂੰ ਅਸੀਂ ਇਹੀ ਕਹਿ ਸਕਦੇ ਹਾਂ ਵੀ ਇਹ ਚੀਜ਼ 'ਤੇ ਗੌਰ ਕਰਿਆ ਜਾਵੇ ਜੀ। ਬਾਕੀ ਸਤਿ ਸ੍ਰੀ ਅਕਾਲ ਜੀ।